ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਕਲਾਸ ਦੀ social ਸਟੱਡੀਜ਼ ਦੀ ਕਿਤਾਬ, ਉਹਦੇ ਵਿੱਚੋਂ History ਸੈਕਸ਼ਨ, ਇਤਿਹਾਸ ਭਾਗ, ਲੈਸਨ ਨੰਬਰ 8 ਉਹਦਾ, The Anglo-Sikh Wars and Annexation of Punjab, ਯਾਨੀ ਅੰਗਰੇਜ਼ ਤੇ ਸਿੱਖਾਂ ਦੇ ਵਿੱਚ ਕਿਹੜੇ-ਕਿਹੜੇ ਯੁੱਧ ਹੋਏ, ਲੜਾਈਆਂ ਹੋਈਆਂ। ਦੋ ਇੰਪੋਰਟੈਂਟ ਹੋਏ ਸੀ, ਇੱਕ ਵੇਲੇ ਸੀ ਹਾਰਡਿੰਗ, ਦੂਜੇ ਵੇਲੇ ਸੀ ਤੁਹਾਡੇ ਕੋਲ ਡਲਹੌਜ਼ੀ, ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਨੂੰ ਆਪਣੀ ਰਿਆਸਤ ਦੇ ਵਿੱਚ ਕਿਵੇਂ ਜੋੜ ਲਿਆ, ਉਹਦੇ ਬਾਰੇ ਗੱਲਬਾਤ ਕਰਾਂਗੇ ਅੱਜ। ਇਸ ਚੈਪਟਰ ਦੇ ਇੰਪੋਰਟੈਂਟ ਕੁਐਸਚਨ ਆਨਸਰ ਜਿਹੜੇ ਬੋਰਡ ਵਿੱਚ ਪੁੱਛੇ ਜਾਣਗੇ, ਉਹਦੇ ਬਾਰੇ ਚਰਚਾ ਕਰਦੇ ਹਾਂ। ਚੈਪਟਰ ਦੀ ਸਮਰੀ ਮੈਂ ਆਲਰੇਡੀ ਅਪਲੋਡ ਕੀਤੀ ਹੋਈ ਹੈ। ਤਾਂ ਚਲੋ, ਸਭ ਤੋਂ ਪਹਿਲੇ ਇੱਥੇ ਦੱਸਿਆ ਗਿਆ ਹੈ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ 20 ਤੋਂ 25 ਸ਼ਬਦਾਂ ਵਿੱਚ ਦਿਓ। ਪਹਿਲਾ, ਮਹਾਰਾਜਾ ਰਣਜੀਤ ਸਿੰਘ ਦੇ ਉੱਤਰਾਧਿਕਾਰੀ ਕੌਣ ਸਨ? ਉੱਤਰ ਹੈ, ਮਹਾਰਾਜਾ ਰਣਜੀਤ ਸਿੰਘ ਦੇ ਉੱਤਰਾਧਿਕਾਰੀ ਖੜਕ ਸਿੰਘ ਸਨ। ਦੂਜਾ, ਮੁੜਕੀ ਦੀ ਲੜਾਈ ਵਿੱਚ ਸਿੱਖ ਕਿਉਂ ਹਾਰੇ? ਉੱਤਰ, ਸਿੱਖ ਫੌਜ ਦੀ ਘੱਟ ਗਿਣਤੀ ਅਤੇ ਲਾਲ ਸਿੰਘ ਦੀ ਦਗਾਬਾਜ਼ੀ ਕਰਕੇ ਸਿੱਖ ਹਾਰ ਗਏ। ਤੀਜਾ, ਸਬਰਾਓਂ ਦੀ ਲੜਾਈ ਕਦੋਂ ਹੋਈ ਅਤੇ ਇਸ ਦਾ ਨਤੀਜਾ ਕੀ ਰਿਹਾ? ਦੇਖੋ, ਸਬਰਾਓਂ ਦੀ ਲੜਾਈ 10 ਫਰਵਰੀ 1846 ਨੂੰ ਹੋਈ। ਇਸ ਲੜਾਈ ਵਿੱਚ ਬ੍ਰਿਟਿਸ਼ ਫੌਜ ਦੀ ਜਿੱਤ ਹੋਈ ਅਤੇ ਉਹਨਾਂ ਨੇ ਬਿਨਾਂ ਕਿਸੇ ਰੁਕਾਵਟ ਦੇ ਸਤਲੁਜ ਦਰਿਆ ਪਾਰ ਕਰ ਲਿਆ। ਅਗਲਾ, ਸੁਚੇਤ ਸਿੰਘ ਦੀ ਖਜ਼ਾਨੇ ਬਾਰੇ ਕੀ ਮਾਮਲਾ ਸੀ? ਦੇਖੋ, ਸੁਚੇਤ ਸਿੰਘ ਜੋ ਲਾਹੌਰ ਦਰਬਾਰ ਦੀ ਸੇਵਾ ਵਿੱਚ ਸੀ, ਆਪਣੀ ਮੌਤ ਮਗਰੋਂ ਫਿਰੋਜ਼ਪੁਰ ਵਿਖੇ 15 ਲੱਖ ਰੁਪਏ ਛੱਡ ਗਿਆ ਸੀ। ਉਹਨਾਂ ਦਾ ਕੋਈ ਪੁੱਤਰ ਨਾ ਹੋਣ ਕਰਕੇ ਲਾਹੌਰ ਸਰਕਾਰ ਨੇ ਖਜ਼ਾਨੇ ਉੱਤੇ ਹੱਕ ਜਤਾਇਆ, ਪਰ ਅੰਗਰੇਜ਼ ਅਦਾਲਤ ਰਾਹੀਂ ਮਾਮਲੇ ਨੂੰ ਸੁਲਝਾਉਣਾ ਚਾਹੁੰਦੇ ਸਨ। ਅਗਲਾ, ਕਾਉ ਰੋ ਕੀ ਸੀ? ਦੇਖੋ, 21 ਅਪ੍ਰੈਲ 1846 ਨੂੰ ਇੱਕ ਯੂਰਪੀ ਤੋਪਚੀ ਦੇ ਰਾਹ ਵਿੱਚ ਗਾਵਾਂ ਆ ਗਈਆਂ, ਜਿਸ ਕਰਕੇ ਉਸਨੇ ਆਪਣੇ ਤਲਵਾਰ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ। ਇਹ ਖਬਰ ਸੁਣ ਕੇ ਹਿੰਦੂਆਂ ਤੇ ਸਿੱਖਾਂ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਅਗਲਾ, ਪੰਜਾਬ ਕਦੋਂ ਅੰਗਰੇਜ਼ੀ ਸਲਤਨਤ ਵਿੱਚ ਸ਼ਾਮਲ ਹੋਇਆ? ਇੰਪੋਰਟੈਂਟ ਹੈ। ਉਸ ਵੇਲੇ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਦੇਖੋ, 1849 ਵਿੱਚ ਪੰਜਾਬ ਅੰਗਰੇਜ਼ੀ ਰਾਜ ਵਿੱਚ ਸ਼ਾਮਲ ਹੋਇਆ। ਉਸ ਵੇਲੇ ਭਾਰਤ ਦਾ ਗਵਰਨਰ ਜਨਰਲ ਲਾਰਡ ਡਲਹੌਜ਼ੀ ਸੀ। ਅਗਲਾ, ਚਤਰ ਸਿੰਘ ਨੇ ਅੰਗਰੇਜ਼ਾਂ ਖਿਲਾਫ ਕੀ ਪ੍ਰਬੰਧ ਕੀਤੇ? ਉੱਤਰ, ਚਤਰ ਸਿੰਘ ਨੇ ਅੰਗਰੇਜ਼ਾਂ ਦੇ ਵਿਰੁੱਧ ਬਗਾਵਤ ਕਰ ਦਿੱਤੀ। ਅਗਲਾ, ਹੇਠੇ ਦਿੱਤੇ ਪ੍ਰਸ਼ਨਾਂ ਦੇ ਉੱਤਰ 30 ਤੋਂ 50 ਸ਼ਬਦਾਂ ਵਿੱਚ ਦਿਓ। ਪਹਿਲਾ, ਭੈਰੋਵਾਲ ਦੀ ਸੰਧੀ ਦੇ ਕਾਰਨ ਦੱਸੋ। ਦੇਖੋ, ਲਾਹੌਰ ਸੰਧੀ ਦੇ ਅਨੁਸਾਰ ਬ੍ਰਿਟਿਸ਼ ਫੌਜ ਨੂੰ ਇੱਕ ਸਾਲ ਲਈ ਲਾਹੌਰ ਵਿੱਚ ਰਹਿਣ ਦੀ ਇਜਾਜ਼ਤ ਮਿਲੀ ਸੀ ਤਾਂ ਕਿ ਮਹਾਰਾਜੇ ਅਤੇ ਨਾਗਰਿਕਾਂ ਦੀ ਰੱਖਿਆ ਹੋ ਸਕੇ। ਜਦੋਂ ਇੱਕ ਸਾਲ ਖਤਮ ਹੋ ਗਿਆ ਤਾਂ ਲਾਰਡ ਹਾਰਡਿੰਗ ਨੇ ਫੌਜ ਨੂੰ ਹੋਰ ਸਮੇਂ ਲਈ ਲਾਹੌਰ ਵਿੱਚ ਰੱਖਣ ਦੀ ਯੋਜਨਾ ਬਣਾਈ, ਪਰ ਮਹਾਰਾਣੀ ਜਿੰਦਾ ਨੇ ਇਸ ਦਾ ਵਿਰੋਧ ਕੀਤਾ। 16 ਦਸੰਬਰ 1846 ਨੂੰ ਲਾਹੌਰ ਦਰਬਾਰ ਵਿੱਚ ਵਿਸ਼ੇਸ਼ ਮੀਟਿੰਗ ਬੁਲਾਈ ਗਈ, ਜਿਸ ਵਿੱਚ ਬ੍ਰਿਟਿਸ਼ ਫੌਜ ਦੀ ਹਾਜ਼ਰੀ ਨੂੰ, ਮਤਲਬ ਉੱਥੇ ਮੌਜੂਦਗੀ ਨੂੰ ਲੈ ਕੇ ਨਵੇਂ ਨਿਯਮ ਜਿਹੜੇ ਨੇ ਉਹ ਬਣਾਏ ਗਏ। ਠੀਕ ਹੈ ਜੀ। ਅਗਲਾ ਹੈਗਾ ਦੂਜਾ ਪ੍ਰਸ਼ਨ, ਭੈਰੋਵਾਲ ਦੀ ਸੰਧੀ ਦੇ ਚਾਰ ਮੁੱਖ ਸ਼ਰਤਾਂ ਕਿਹੜੀਆਂ ਸੀ? ਪਹਿਲਾ, ਬ੍ਰਿਟਿਸ਼ ਰਿਹਾਇਸ਼ੀ ਜਾਂ ਰੈਜ਼ੀਡੈਂਟ ਗਵਰਨਰ ਜਨਰਲ ਦੁਆਰਾ ਨਿਯੁਕਤ ਇੱਕ, ਮਤਲਬ ਉਹ ਲਾਹੌਰ ਵਿੱਚ ਰਹੇਗਾ ਜੋ ਗਵਰਨਰ ਜਨਰਲ ਨਿਯੁਕਤ ਕਰੇਗਾ। ਹੁਣ ਆ ਜਾਂਦਾ ਹੈ ਸ਼ਾਸਨ ਪ੍ਰਬੰਧ ਬਾਰੇ, ਠੀਕ ਹੈ। ਤੇ ਇੱਥੇ ਦੱਸਿਆ ਗਿਆ ਹੈ ਵੀ ਲਾਹੌਰ ਰਾਜ ਦੀ ਵਿਵਸਥਾ 8 ਸਰਦਾਰਾਂ ਦੀ ਕਾਉਂਸਲ ਰਾਹੀਂ ਚਲਾਈ ਜਾਏਗੀ, ਜਿਸ ਨੂੰ ਕਾਉਂਸਲ ਆਫ ਰੀਜੈਂਸੀ ਕਿਹਾ ਜਾਏਗਾ। ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਫੌਜ ਦੀ ਮੌਜੂਦਗੀ ਬਾਰੇ। ਠੀਕ ਹੈ। ਤੇ ਇੱਥੇ ਦੱਸਿਆ ਗਿਆ ਵੀ ਮਹਾਰਾਜਾ ਦਲੀਪ ਸਿੰਘ ਦੀ ਰੱਖਿਆ ਅਤੇ ਕਾਨੂੰਨ ਵਿਵਸਥਾ ਬਰਕਰਾਰ ਰੱਖਣ ਲਈ ਬ੍ਰਿਟਿਸ਼ ਫੌਜ ਲਾਹੌਰ ਵਿੱਚ ਰਹੇਗੀ। ਫਿਰ ਉਸ ਤੋਂ ਬਾਅਦ ਵਿੱਤੀ ਬੋਝ ਜਿਹੜਾ ਹੈਗਾ, ਟੈਕਸ ਜਿਹੜਾ ਪੇ ਕਰਨਾ ਪਏਗਾ। ਦੇਖੋ, ਲਾਹੌਰ ਰਾਜ ਜਿਹੜਾ ਹੈਗਾ ਉਹ ਬ੍ਰਿਟਿਸ਼ ਫੌਜ ਦੇ ਖਰਚੇ ਵਾਸਤੇ ਹਰੇਕ ਸਾਲ 22 ਲੱਖ ਰੁਪਏ ਭੁਗਤਾਨ ਕਰੇਗਾ। ਤੀਜਾ ਪ੍ਰਸ਼ਨ ਹੈਗਾ, ਭੈਰੋਵਾਲ ਸੰਧੀ ਦਾ ਮਹੱਤਵ ਦੱਸੋ। ਦੇਖੋ, ਇਸ ਸੰਧੀ ਨਾਲ ਅੰਗਰੇਜ਼ਾਂ ਨੇ ਪੰਜਾਬ ਤੇ ਪੂਰਾ ਕਬਜ਼ਾ ਕਰ ਲਿਆ ਸੀ। ਫਿਰ ਮਹਾਰਾਣੀ ਜਿੰਦਾ ਨੂੰ ਰਾਜ ਕਾਰਜ ਤੋਂ ਹਟਾ ਕੇ ਸ਼ੇਖੂਪੁਰਾ ਤੇ ਫਿਰ ਬਨਾਰਸ ਭੇਜ ਦਿੱਤਾ ਗਿਆ। ਅਗਲਾ, ਪਹਿਲੀ ਅੰਗਰੇਜ਼ ਸਿੱਖ ਯੁੱਧ ਤੋਂ ਬਾਅਦ ਅੰਗਰੇਜ਼ਾਂ ਨੇ ਤੁਰੰਤ ਪੰਜਾਬ ਕਿਉਂ ਨਹੀਂ ਆਪਣੇ ਰਾਜ ਦੇ ਵਿੱਚ ਮਿਲਾਇਆ? ਇਹਦੇ ਦੋ ਕਾਰਨ ਦੱਸਣੇ ਹੈ। ਠੀਕ ਹੈ। ਦੇਖੋ, ਇਹਦੇ ਦੋ ਕਾਰਨ ਇਹ ਹੈਗੇ ਨੇ। ਪਹਿਲਾ, ਪੰਜਾਬ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਹੋਣ ਵਾਲਾ ਖਰਚ ਆਮਦਨ ਤੋਂ ਵੱਧ ਸੀਗਾ। ਦੂਜਾ, ਸਿੱਖ ਰਾਜ ਅਫਗਾਨਿਸਤਾਨ ਅਤੇ ਅੰਗਰੇਜ਼ੀ ਰਾਜ ਵਿਚਕਾਰ ਇੱਕ, ਮਤਲਬ ਇੱਕ ਰੁਕਾਵਟ ਜਾਂ ਤੁਸੀਂ ਕਹਿ ਸਕਦੇ ਹੋ ਬਫਰ ਦਾ ਕੰਮ ਕਰ ਰਿਹਾ ਸੀ। ਇੱਕ ਪਾਸੇ ਅਫਗਾਨਿਸਤਾਨ ਸੀ, ਦੂਜੇ ਪਾਸੇ ਬ੍ਰਿਟਿਸ਼ ਐਮਪਾਇਰ ਸੀ। ਠੀਕ ਹੈ। ਤੇ ਪੰਜਾਬ ਜਿਹੜਾ ਬਫਰ ਦਾ ਕੰਮ ਵਿੱਚ ਕਰ ਰਿਹਾ ਸੀ, ਜੋ ਕਿ ਅੰਗਰੇਜ਼ ਆਪਣੇ ਹਿੱਤ ਲਈ ਰੱਖਣਾ ਚਾਹੁੰਦੇ ਸੀ। ਅਗਲਾ, ਭੈਰੋਵਾਲ ਦੀ ਸੰਧੀ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾ ਨਾਲ ਕੀ ਕੀਤਾ? ਦੇਖੋ, ਮਹਾਰਾਣੀ ਜਿੰਦਾ ਨੂੰ 20 ਅਗਸਤ 1846 ਨੂੰ ਸ਼ੇਖੂਪੁਰ ਭੇਜ ਦਿੱਤਾ ਗਿਆ। ਉਸ ਦੀ ਪੈਨਸ਼ਨ 48,000 ਰੁਪਏ ਕਰ ਦਿੱਤੀ ਗਈ। ਫਿਰ ਉਹਨਾਂ ਨੂੰ ਬਨਾਰਸ ਨਿਕਾਲ ਦਿੱਤਾ ਗਿਆ। ਅਗਲਾ, ਮਹਾਰਾਜਾ ਦਲੀਪ ਸਿੰਘ ਬਾਰੇ ਦੱਸੋ। ਦੇਖੋ, 1849 ਵਿੱਚ ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਹਟਾ ਦਿੱਤਾ। ਉਸ ਦੀ ਪੈਨਸ਼ਨ 4 ਤੋਂ 5 ਲੱਖ ਨਿਰਧਾਰਿਤ ਕਰ ਦਿੱਤੀ ਗਈ ਤੇ ਉੱਥੇ ਰਾਜ ਚਲਾਉਣ ਦੇ ਲਈ ਇੱਥੇ ਇੱਕ ਸੰਧੀ ਹੋਈ ਸੀ, ਲਾਹੌਰ ਦੀ ਸੰਧੀ, ਠੀਕ ਹੈ, ਕਿਉਂਕਿ ਦਲੀਪ ਸਿੰਘ ਉਸ ਵੇਲੇ ਬੱਚੇ ਸੀਗੇ ਤੇ ਇਹ ਪ੍ਰਸ਼ਾਸਨ ਚਲਾਉਣ ਦੇ ਲਈ ਉੱਥੇ 8 ਸਰਦਾਰਾਂ ਨੂੰ ਬਿਠਾਇਆ ਗਿਆ। ਗਰੁੱਪ ਜਿਹੜਾ ਬਣਾਇਆ ਗਿਆ ਸੀ, ਉਹ ਸੀ ਕਾਉਂਸਲ ਆਫ ਰੀਜੈਂਸੀ, ਠੀਕ ਹੈ। ਤੇ ਜਦ ਦੂਜਾ ਅੰਗਰੇਜ਼ ਸਿੱਖ ਯੁੱਧ ਹੋਇਆ, ਉਹਦੇ ਵਿੱਚ ਸਿੱਖ ਜਿਹੜੇ ਨੇ ਹਾਰ ਗਏ ਸੀ ਤੇ ਲਾਰਡ ਡਲਹੌਜ਼ੀ ਨੇ ਇਹ ਜਿਹੜਾ ਸਟੇਟ ਸੀਗਾ ਪੰਜਾਬ ਦਾ, ਉਹ ਆਪਣੇ ਕੰਟਰੋਲ ਦੇ ਵਿੱਚ ਕਰ ਲਿਆ ਸੀ। ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਹਟਾ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਪੈਨਸ਼ਨ ਤੇ ਰੱਖ ਦਿੱਤਾ ਗਿਆ ਸੀ। ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਦੀ ਜਿੰਨੀ ਵੀ ਸੰਪਤੀ ਸੀ, ਉਹ ਅੰਗਰੇਜ਼ੀ ਹਕੂਮਤ ਦੇ ਹੱਥ ਚਲੀ ਗਈ। ਅਗਲਾ ਹੈਗਾ, 100 ਤੋਂ 120 ਸ਼ਬਦਾਂ ਦੇ ਵਿੱਚ ਇਹ ਸਵਾਲਾਂ ਦੇ ਤੁਸੀਂ ਜਵਾਬ ਦੇਣੇ ਆ। ਪਹਿਲਾ ਪ੍ਰਸ਼ਨ ਹੈਗਾ, ਪਹਿਲੇ ਅੰਗਰੇਜ਼ ਸਿੱਖ ਯੁੱਧ ਦੇ ਕਾਰਨ ਦੱਸੋ। ਦੇਖੋ, ਪਹਿਲਾ, ਅੰਗਰੇਜ਼ ਲਾਹੌਰ ਰਾਜ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਦੂਜਾ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਵਿੱਚ ਅਸ਼ਾਂਤੀ ਫੈਲ ਗਈ ਸੀ ਤੇ ਅੰਗਰੇਜ਼ ਉਹਦਾ ਫਾਇਦਾ ਚੁੱਕਣਾ ਚਾਹੁੰਦੇ ਸੀ। ਦੇਖੋ, ਮੈਂ ਦੁਬਾਰਾ ਤੋਂ ਸਮਝਾ ਦਿੰਦੀ ਹਾਂ ਪਹਿਲੇ ਪੁਆਇੰਟ ਤੋਂ। ਅੰਗਰੇਜ਼ਾਂ ਨੇ ਲਾਹੌਰ ਰਾਜ ਉੱਤੇ ਹਮਲਾ ਕਰਨ ਦੀ ਯੋਜਨਾ ਬਣਾਈ ਸੀ। ਮਹਾਰਾਜਾ ਰਣਜੀਤ ਸਿੰਘ ਅਤੇ ਲਾਹੌਰ ਦਰਬਾਰ ਦੇ ਸਰਦਾਰਾਂ ਨੇ ਉਹਨਾਂ ਦੀ ਨੀਤੀ ਦਾ ਵਿਰੋਧ ਕੀਤਾ ਸੀ। ਦੂਜਾ ਪੁਆਇੰਟ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ 'ਚ ਅਸ਼ਾਂਤੀ ਅਤੇ ਬਹੁਤ ਜ਼ਿਆਦਾ ਜਿਹੜੀ ਪ੍ਰਸ਼ਾਸਨ ਦੀ ਹਾਲਤ ਸੀ, ਉਹ ਖਰਾਬ ਹੋ ਗਈ ਸੀ ਤੇ ਅੰਗਰੇਜ਼ ਇਸ ਮੌਕੇ ਦਾ ਫਾਇਦਾ ਚੱਕਣਾ ਚਾਹੁੰਦੇ ਸਨ। ਤੀਜਾ, ਪਹਿਲੀ ਅਫਗਾਨ ਜੰਗ 'ਚ ਅੰਗਰੇਜ਼ਾਂ ਦੀ ਹਾਰ ਨੇ ਸਿੱਖਾਂ ਨੂੰ ਅੰਗਰੇਜ਼ਾਂ ਖਿਲਾਫ ਜੰਗ ਲਈ ਉਤਸ਼ਾਹਿਤ ਕੀਤਾ। ਚੌਥਾ, ਅੰਗਰੇਜ਼ਾਂ ਨੇ ਸਿੰਧ ਅਤੇ ਕੰਧਾਰ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਤੇ ਗਵਾਲੀਅਰ ਰਾਜ ਦੀ ਤਾਕਤ ਕਮਜ਼ੋਰ ਕਰ ਦਿੱਤੀ। ਐਲਨਬਰੋ ਨੇ ਪੰਜਾਬ ਉੱਤੇ ਕਬਜ਼ਾ ਕਰਨ ਲਈ ਯੋਜਨਾ ਬਣਾਈ, ਜਿਸ ਬਾਰੇ ਪਤਾ ਲੱਗਣ ਤੇ ਸਿੱਖਾਂ ਨੇ ਵੀ ਜੰਗ ਦੀ ਤਿਆਰੀ ਸ਼ੁਰੂ ਕਰ ਦਿੱਤੀ। ਫਿਰ ਜੁਲਾਈ 1844 ਵਿੱਚ ਪ੍ਰਸਿੱਧ ਫੌਜੀ ਕਮਾਂਡਰ ਲਾਰਡ ਹਾਰਡਿੰਗ ਨੂੰ ਲਾਰਡ ਐਲਨਬਰੋ ਦੀ ਥਾਂ ਤੇ ਭਾਰਤ ਦਾ ਗਵਰਨਰ ਜਨਰਲ ਬਣਾਇਆ ਗਿਆ ਤਾਂ ਜੋ ਉਹ ਸਿੱਖਾਂ ਨਾਲ ਜੰਗ ਲੜ ਸਕੇ। ਫਿਰ ਸੁਚੇਤ ਸਿੰਘ, ਜੋ ਲਾਹੌਰ ਦਰਬਾਰ ਦੀ ਸੇਵਾ 'ਚ ਸਨ, ਉਹਨਾਂ ਦੀ ਮੌਤ ਹੋਣ ਤੇ 15 ਲੱਖ ਰੁਪਏ ਦਾ ਖਜ਼ਾਨਾ ਫਿਰੋਜ਼ਪੁਰ ਵਿੱਚ ਰਹਿ ਗਿਆ ਸੀ। ਉਹਨਾਂ ਦੀ ਕੋਈ ਸੰਤਾਨ ਨਾ ਹੋਣ ਕਰਕੇ ਲਾਹੌਰ ਸਰਕਾਰ ਨੇ ਇਸ ਉੱਤੇ ਹੱਕ ਜਤਾਇਆ, ਪਰ ਅੰਗਰੇਜ਼ ਇਸ ਮਾਮਲੇ ਨੂੰ ਅਦਾਲਤ ਰਾਹੀਂ ਹੱਲ ਕਰਨਾ ਚਾਹੁੰਦੇ ਸਨ। ਇਸ ਕਾਰਨ ਸਿੱਖ ਅੰਗਰੇਜ਼ਾਂ ਦੀ ਨੀਤੀ ਤੇ ਸ਼ੱਕ ਕਰਨ ਲੱਗੇ। ਅਗਲਾ, ਮੇਜਰ ਬ੍ਰੈਡਫੋਰਡ ਨੇ ਸਿੱਖਾਂ ਖਿਲਾਫ ਐਸੀਆਂ ਕਾਰਵਾਈਆਂ ਕੀਤੀਆਂ ਜਿਨ੍ਹਾਂ ਕਰਕੇ ਸਿੱਖ ਅੰਗਰੇਜ਼ਾਂ ਵਿਰੁੱਧ ਬਗਾਵਤ ਕਰਨ ਲੱਗੇ।
ਤੇ 13 ਦਸੰਬਰ 1845 ਨੂੰ ਗਵਰਨਰ ਜਨਰਲ ਲਾਰਡ ਹਾਰਡਿੰਗ ਨੇ ਸਿੱਖਾਂ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ। ਅਗਲਾ, ਪਹਿਲੇ ਅੰਗਰੇਜ਼ ਸਿੱਖ ਯੁੱਧ ਦੀਆਂ ਮੁੱਖ ਘਟਨਾਵਾਂ ਦੱਸੋ। ਦੇਖੋ, ਪਹਿਲਾ ਹੈਗਾ, ਇਹ ਹੈ ਮੁੱਡਕੀ ਦੀ ਲੜਾਈ, 18 ਦਸੰਬਰ 1845। ਸਰ ਹਿਊ ਕਫ ਦੀ ਅਗਵਾਈ ਵਿੱਚ ਅੰਗਰੇਜ਼ੀ ਜਿਹੜੀ ਫੌਜ ਹੈਗੀ ਆ, ਉਹ ਮੁੱਡਕੀ ਪਹੁੰਚੀ। ਉਸ ਤੋਂ ਬਾਅਦ ਲਾਲ ਸਿੰਘ ਇੱਕ ਛੋਟੀ ਫੌਜ ਲੈ ਕੇ ਮੁੱਡਕੀ ਆ ਗਿਆ। 18 ਦਸੰਬਰ 1845 ਨੂੰ ਜੰਗ ਸ਼ੁਰੂ ਹੋਈ, ਪਰ ਜਦੋਂ ਜੰਗ ਸ਼ੁਰੂ ਹੋਈ, ਲਾਲ ਸਿੰਘ ਮੈਦਾਨ ਛੱਡ ਕੇ ਭੱਜ ਗਿਆ। ਇਹਨਾਂ ਦੀ ਬੇਵਫਾਈ ਕਰਕੇ ਸਿੱਖ ਫੌਜ ਨੂੰ ਹਾਰ ਮਿਲੀ। ਅਗਲਾ, ਫਿਰੋਜ਼ ਸ਼ਾਹ ਦੀ ਲੜਾਈ, 21 ਦਸੰਬਰ 1845। ਅੰਗਰੇਜ਼ੀ ਫੌਜ ਨੇ ਫਿਰੋਜ਼ ਸ਼ਾਹ 'ਚ ਟਿਕੀ ਹੋਈ ਸਿੱਖ ਫੌਜ ਤੇ ਹਮਲਾ ਕਰ ਦਿੱਤਾ। ਇਸ ਜੰਗ 'ਚ ਲਾਲ ਸਿੰਘ ਅਤੇ ਤੇਜ ਸਿੰਘ ਨੇ ਸਿੱਖ ਫੌਜ ਦੀ ਅਗਵਾਈ ਕੀਤੀ। ਸਿੱਖ ਸਿਪਾਹੀਆਂ ਨੇ ਬਹੁਤ ਹੀ ਬਹਾਦਰੀ ਨਾਲ ਲੜਾਈ ਲੜੀ, ਪਰ ਲਾਲ ਸਿੰਘ ਅਤੇ ਤੇਜ ਸਿੰਘ ਜੰਗ ਦੌਰਾਨ ਭੱਜ ਗਏ, ਜਿਸ ਕਾਰਨ ਅੰਗਰੇਜ਼ਾਂ ਨੇ ਜਿੱਤ ਹਾਸਲ ਕੀਤੀ। ਉਸ ਤੋਂ ਬਾਅਦ ਬੱਡੋਵਾਲ ਦੀ ਲੜਾਈ, 21 ਜਨਵਰੀ 1846। ਸਰਦਾਰ ਰਣਜੋਤ ਸਿੰਘ ਅਤੇ ਸਰਦਾਰ ਅਜੀਤ ਸਿੰਘ ਆਪਣੀ ਫੌਜ ਲੈ ਕੇ ਸਤਲੁਜ ਦਰਿਆ ਪਾਰ ਕਰ ਗਏ। ਬੱਡੋਵਾਲ ਪਿੰਡ ਸਿੱਖਾਂ ਅਤੇ ਅੰਗਰੇਜ਼ਾਂ ਵਿੱਚ ਜੰਗ ਹੋਈ। ਇਸ ਲੜਾਈ ਵਿੱਚ ਸਰਦਾਰ ਰਣਜੋਤ ਸਿੰਘ ਦੀ ਅਗਵਾਈ ਵਿੱਚ ਸਿੱਖ ਫੌਜ ਨੇ ਅੰਗਰੇਜ਼ਾਂ ਨੂੰ ਹਰਾਇਆ। ਅਗਲਾ, ਅਲੀਵਾਲ ਦੀ ਲੜਾਈ, 28 ਦਸੰਬਰ 1846। ਫਿਰੋਜ਼ਪੁਰ ਤੋਂ ਆਈ ਹੋਈ ਅੰਗਰੇਜ਼ੀ ਫੌਜ ਦੀ ਮਦਦ ਨਾਲ ਸਰ ਹੈਨਰੀ ਸਮਿਥ ਨੇ ਅਚਾਨਕ ਸਿੱਖ ਫੌਜ ਤੇ ਹਮਲਾ ਕਰ ਦਿੱਤਾ। ਇਹ ਸਿੱਖ ਫੌਜ ਸਰਦਾਰ ਰਣਜੋਤ ਸਿੰਘ ਦੀ ਅਗਵਾਈ 'ਚ ਅਲੀਵਾਲ 'ਚ ਟਿਕੀ ਹੋਈ ਸੀ। ਨਤੀਜੇ ਵਜੋਂ ਸਿੱਖ ਫੌਜ ਜੰਗ ਦੌਰਾਨ ਪਿੱਛੇ ਹਟ ਗਈ ਅਤੇ ਸਤਲੁਜ ਪਾਰ ਕਰ ਗਈ। ਇਸ ਲੜਾਈ ਵਿੱਚ ਅੰਗਰੇਜ਼ਾਂ ਦੀ ਜਿੱਤ ਹੋਈ। ਅਗਲਾ, ਸਬਰਾਓ ਦੀ ਲੜਾਈ, 10 ਫਰਵਰੀ 1846। ਸਿੱਖ ਫੌਜ ਨੇ ਲਾਲ ਸਿੰਘ ਅਤੇ ਤੇਜ ਸਿੰਘ ਦੀ ਅਗਵਾਈ 'ਚ ਸਬਰਾਓ 'ਚ ਡੇਰਾ ਲਾਇਆ ਹੋਇਆ ਸੀ। 10 ਫਰਵਰੀ 1846 ਨੂੰ ਜਦੋਂ ਜੰਗ ਸ਼ੁਰੂ ਹੋਈ, ਲਾਲ ਸਿੰਘ ਅਤੇ ਤੇਜ ਸਿੰਘ ਮੈਦਾਨ ਛੱਡ ਕੇ ਭੱਜ ਗਏ, ਪਰ ਸ਼ਾਮ ਸਿੰਘ ਅਟਾਰੀਵਾਲਾ ਨੇ ਜੰਗਦਾਰ ਹੋ ਕੇ ਅੰਤ ਤੱਕ ਲੜਾਈ ਜਾਰੀ ਰੱਖੀ ਅਤੇ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਸਿੱਖ ਫੌਜ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਅਗਲਾ, ਪਹਿਲੇ ਲਾਹੌਰ ਸੰਧੀ ਦੇ ਨਿਯਮਾਂ ਦੀ ਚਰਚਾ ਕਰੋ। ਦੇਖੋ, ਇੱਥੇ ਬ੍ਰਿਟਿਸ਼ ਸਰਕਾਰ ਮਹਾਰਾਜਾ ਦਲੀਪ ਸਿੰਘ ਅਤੇ ਉਹਨਾਂ ਦੇ ਉੱਤਰਾਧਿਕਾਰੀ ਨਾਲ ਮਿੱਤਰਤਾ ਬਣਾਈ ਰੱਖੇਗੀ ਪਹਿਲਾਂ। ਦੂਜਾ, ਮਹਾਰਾਜਾ ਲਾਹੌਰ ਨੇ ਸਤਲੁਜ ਦਰਿਆ ਦੇ ਦੱਖਣੀ ਹਿੱਸਿਆਂ ਤੋਂ ਆਪਣੀ ਹਕੂਮਤ ਹਟਾ ਲੈਣ ਦੀ ਸਹਿਮਤੀ ਦਿੱਤੀ। ਲਾਹੌਰ ਸਰਕਾਰ ਨੂੰ ਜੰਗੀ ਜੰਗੀ ਟੈਕਸ ਦੇ ਤੌਰ ਤੇ ਬ੍ਰਿਟਿਸ਼ ਸਰਕਾਰ ਨੂੰ 1 ਕਰੋੜ 5 ਲੱਖ ਰੁਪਏ ਦੇਣੇ ਪਏ। ਮਹਾਰਾਜਾ ਨੇ ਲਾਹੌਰ ਫੌਜ ਦੀ ਬਗਾਵਤੀ ਟੁਕੜੀ ਨੂੰ ਖਤਮ ਕਰਨ ਅਤੇ ਉਹਨਾਂ ਦੇ ਹਥਿਆਰ ਛਿਨ ਲੈਣ ਦਾ ਵੀ ਵਾਅਦਾ ਕੀਤਾ। ਮਹਾਰਾਜਾ ਕਿਸੇ ਵੀ ਯੁੱਧ ਦੀ ਅਮਰੀਕੀ ਜਾਂ ਫਰਾਂਸੀਸੀ ਵਿਅਕਤੀ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਮਤਲਬ ਮਹਾਰਾਜਾ ਜਿਹੜਾ ਹੈਗਾ ਉਹ ਕਿਸੇ ਵੀ ਯੂਰਪੀ, ਅਮਰੀਕੀ ਜਾਂ ਕੋਈ ਹੋਰ ਵਿਅਕਤੀ, ਉਹਨਾਂ ਨੂੰ ਬਿਨਾਂ ਬ੍ਰਿਟਿਸ਼ ਸਰਕਾਰ ਦੀ ਇਜਾਜ਼ਤ ਦੇ ਆਪਣੇ ਸੇਵਾ ਵਿੱਚ ਨਹੀਂ ਰੱਖ ਸਕੇਗਾ। ਠੀਕ ਹੈ। ਬ੍ਰਿਟਿਸ਼ ਸਰਕਾਰ ਨੇ ਦਲੀਪ ਸਿੰਘ ਨੂੰ ਲਾਹੌਰ ਦਾ ਮਹਾਰਾਜਾ, ਰਾਣੀ ਜਿੰਦਨ ਨੂੰ ਉਸਦੀ ਸੁਰੱਖਿਆ ਅਧਿਕਾਰੀ ਅਤੇ ਲਾਲ ਸਿੰਘ ਨੂੰ ਪ੍ਰਧਾਨ ਮੰਤਰੀ ਵਜੋਂ ਮਾਨਤਾ ਦੇ ਦਿੱਤੀ। ਲਾਹੌਰ ਰਾਜ ਦੀਆਂ ਹੱਦਾਂ ਬਿਨਾਂ ਬ੍ਰਿਟਿਸ਼ ਸਰਕਾਰ ਦੀ ਇਜਾਜ਼ਤ ਦੇ ਬਦਲੀਆਂ ਨਹੀਂ ਜਾਣਗੀਆਂ ਅਤੇ ਬ੍ਰਿਟਿਸ਼ ਸਰਕਾਰ ਲਾਹੌਰ ਰਾਜ ਦੇ ਅੰਦਰੂਨੀ ਮਾਮਲਿਆਂ ਵਿੱਚ ਦਖਲ ਨਹੀਂ ਦੇਵੇਗੀ। ਅਗਲਾ, ਭੈਰੋਵਾਲ ਦੀ ਮਤਲਬ ਜਿਹੜੀ ਸੰਧੀ ਹੋਈ ਸੀ, ਉਹਦੀ ਵਿਆਖਿਆ ਕਰੋ। ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਆ ਕਾਜ਼ਸ ਜਾਂ ਕਾਰਨ ਕੀ ਸੀ। ਦੇਖੋ, ਲਾਹੌਰ ਸੰਧੀ ਅਨੁਸਾਰ ਬ੍ਰਿਟਿਸ਼ ਫੌਜ ਮਹਾਰਾਜਾ ਅਤੇ ਪ੍ਰਜਾ ਦੀ ਸੁਰੱਖਿਆ ਲਈ 1 ਸਾਲ ਤੱਕ ਲਾਹੌਰ ਵਿੱਚ ਰਹੇਗੀ। ਇੱਕ ਸਾਲ ਪੂਰਾ ਹੋਣ ਤੇ ਲਾਰਡ ਹਾਰਡਿੰਗ ਨੇ ਸੋਚਿਆ ਕਿ ਬ੍ਰਿਟਿਸ਼ ਫੌਜ ਨੂੰ ਲਾਹੌਰ ਵਿੱਚ ਹੋਰ ਸਮਾਂ ਰੱਖਣਾ ਚਾਹੀਦਾ ਹੈ, ਪਰ ਰਾਣੀ ਜਿੰਦਨ ਨੇ ਇਸ ਦੀ ਵਿਰੋਧਤਾ ਕੀਤੀ। ਦਸੰਬਰ 1846 ਵਿੱਚ ਲਾਹੌਰ ਦਰਬਾਰ ਵਿੱਚ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ। ਇਸ ਮੀਟਿੰਗ ਵਿੱਚ ਬਸ ਉਹਨਾਂ ਨਿਯਮਾਂ ਦਾ ਐਲਾਨ ਕੀਤਾ ਗਿਆ ਜੋ ਬ੍ਰਿਟਿਸ਼ ਫੌਜ ਨੂੰ ਲਾਹੌਰ ਵਿੱਚ ਰੱਖਣ ਨਾਲ ਸੰਬੰਧਿਤ ਸੀ। ਫਿਰ 16 ਦਸੰਬਰ 1846 ਨੂੰ ਇਹ ਸੰਧੀ ਲਿਖਤੀ ਰੂਪ ਵਿੱਚ ਪ੍ਰਮੁੱਖ ਸਰਦਾਰਾਂ ਵੱਲੋਂ ਸਹੀ, ਮਤਲਬ ਅਪਰੂਵ ਕੀਤੀ ਗਈ, ਪਰ ਰਾਣੀ ਜਿੰਦਨ ਜਿਹੜੀ ਸੀ, ਉਹਨਾਂ ਨੇ ਇਸ ਤੇ ਹਸਤਾਖਰ ਨਹੀਂ ਕੀਤੇ। ਫਿਰ ਆਇਆ ਉਹਦੀ ਟਰਮਸ ਕੀ ਕੀ ਸੀ ਉਸ ਸੰਧੀ ਦੀ। ਇਹ ਸੀ ਵੀ ਲਾਹੌਰ ਵਿੱਚ ਇੱਕ ਬ੍ਰਿਟਿਸ਼ ਰੈਜ਼ੀਡੈਂਟ ਯਾਨੀ ਪ੍ਰਤੀਨਿਧੀ ਜਿਹੜਾ ਹੋਏਗਾ, ਉਹ ਨਿਯੁਕਤ ਕੀਤਾ ਜਾਏਗਾ ਬਾय ਦਾ ਗਵਰਨਰ ਜਨਰਲ, ਜੋ ਲਾਹੌਰ ਵਿੱਚ ਰਹੇਗਾ, ਮਤਲਬ ਉਹਨਾਂ ਦਾ ਬੰਦਾ, ਠੀਕ ਹੈ। ਮਹਾਰਾਜਾ ਦਲੀਪ ਸਿੰਘ ਦੇ ਨਾਬਾਲਗ ਹੋਣ ਤੱਕ ਰਾਜ ਦੀ ਸੱਤਾ ਅੱਠ ਸਰਦਾਰਾਂ ਦੀ ਕਾਉਂਸਿਲ ਚਲਾਏਗੀ, ਜਿਨ੍ਹਾਂ ਦੀ ਨਾਮ ਜਿਹੜੀ ਹੈਗੀ ਹੈ ਕਾਉਂਸਿਲ ਆਫ ਰੇਜੈਂਸੀ ਕਿਹਾ ਜਾਏਗਾ ਉਸ ਕਾਉਂਸਿਲ ਨੂੰ। ਤੇ ਅੱਠ ਜਿਹੜੇ ਸਰਦਾਰ ਹੈਗੇ ਨੇ, ਉਹਨਾਂ ਦੇ ਨਾਮ ਵੀ ਸੰਧੀ ਵਿੱਚ ਲਿਖੇ ਗਏ, ਠੀਕ ਹੈ। ਮਹਾਰਾਜਾ ਦੀ ਸੁਰੱਖਿਆ ਅਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਬ੍ਰਿਟਿਸ਼ ਫੌਜ ਲਾਹੌਰ ਵਿੱਚ ਟਿਕੀ ਰਹੇਗੀ। ਲਾਹੌਰ ਰਾਜ ਬ੍ਰਿਟਿਸ਼ ਸਰਕਾਰ ਨੂੰ ਹਰੇਕ ਸਾਲ 22 ਲੱਖ ਰੁਪਏ ਦਿੰਦਾ ਰਹੇਗਾ ਤਾਂ ਜੋ ਬ੍ਰਿਟਿਸ਼ ਫੌਜ ਦੇ ਖਰਚਿਆਂ ਨੂੰ ਪੂਰਾ ਕੀਤਾ ਜਾ ਸਕੇ। ਇਹ ਸੰਧੀ ਤਦ ਤੱਕ ਲਾਗੂ ਰਹੇਗੀ ਜਦ ਤੱਕ ਮਹਾਰਾਜਾ ਦਲੀਪ ਸਿੰਘ ਮਤਲਬ ਮਾਈਨਰ ਤੋਂ ਵੱਡੇ ਨਹੀਂ ਹੋ ਜਾਂਦੇ, ਠੀਕ ਹੈ। ਉਸ ਤੋਂ ਬਾਅਦ ਅਗਲਾ ਆ ਜਾਂਦਾ ਇਹਦੀ ਇੰਪੋਰਟੈਂਸ, ਮਹੱਤਤਾ। ਦੇਖੋ, ਇਸ ਸੰਧੀ ਨਾਲ ਬ੍ਰਿਟਿਸ਼ ਪੂਰੀ ਤਰ੍ਹਾਂ ਪੰਜਾਬ ਤੇ ਹਕੂਮਤ ਕਰਨ ਲੱਗੇ।
ਹੈਨਰੀ ਲਾਰੈਂਸ ਨੂੰ ਪੰਜਾਬ ਦਾ ਪਹਿਲਾ ਬ੍ਰਿਟਿਸ਼ ਰੈਜ਼ੀਡੈਂਟ ਨਿਯੁਕਤ ਕੀਤਾ ਗਿਆ। ਇਸ ਸੰਧੀ ਰਾਹੀਂ ਰਾਣੀ ਜਿੰਦਨ ਨੂੰ ਪ੍ਰਸ਼ਾਸਨ ਤੋਂ ਵੱਖ ਕੀਤਾ ਗਿਆ ਅਤੇ ਕੁਝ ਸਮਾਂ ਬਾਅਦ ਉਹਨਾਂ ਨੂੰ ਜਬਰਨ ਬਨਾਰਸ ਵੀ ਭੇਜ ਦਿੱਤਾ ਗਿਆ ਸੀ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਹੈ ਦੂਜੇ ਅੰਗਰੇਜ਼ ਸਿੱਖ ਯੁੱਧ ਦੇ ਕਾਰਨ ਦੱਸੋ। ਦੇਖੋ, ਪਹਿਲੇ ਅੰਗਰੇਜ਼ ਸਿੱਖ ਜੰਗ ਵਿੱਚ ਲਾਲ ਸਿੰਘ ਅਤੇ ਤੇਜ ਸਿੰਘ ਵਰਗੇ ਦਗਾਬਾਜ਼ ਨੇਤ੍ਰਿਤਵ, ਮਤਲਬ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਨੇਤਰਤਵ ਹੇਠ, ਮਤਲਬ ਉਹਨਾਂ ਦੀ ਲੀਡਰਸ਼ਿਪ ਹੇਠ ਕਰਕੇ, ਮਤਲਬ ਜਾਂ ਉਹ ਲੀਡਰ ਸੀ ਕਿਉਂਕਿ ਉਹ ਜੰਗ ਦੇ ਮੈਦਾਨ ਤੋਂ ਭੱਜ ਗਏ ਸੀ, ਇਸੇ ਕਰਕੇ ਜਿਹੜੇ ਸਿੱਖ ਸੀਗੇ ਉਹ ਹਾਰ ਗਏ ਸੀ। ਤੇ ਜੰਗ ਤੋਂ ਬਾਅਦ ਬ੍ਰਿਟਿਸ਼ ਨੇ ਲਾਹੌਰ ਰਾਜ ਦੇ ਪਹਾੜੀ ਇਲਾਕਿਆਂ ਨੂੰ ਵੱਖ ਕਰ ਦਿੱਤਾ, ਫੌਜ ਦੀ ਗਿਣਤੀ ਘਟਾ ਦਿੱਤੀ ਅਤੇ ਉੱਚੇ ਅਹੁਦਿਆਂ ਤੇ ਬ੍ਰਿਟਿਸ਼ ਅਧਿਕਾਰੀ ਲਗਾ ਦਿੱਤੇ। ਇਹ ਸ਼ਰਤਾਂ ਦੇਸ਼ ਭਗਤ ਸਿੱਖਾਂ ਨੂੰ ਬਰਦਾਸ਼ਤ ਨਹੀਂ ਹੋਈਆਂ। 21 ਅਪ੍ਰੈਲ 1846 ਨੂੰ ਇੱਕ ਯੂਰਪੀ ਤੋਪਚੀ ਨੂੰ ਗਾਵਾਂ ਦੇ ਝੁੰਡ ਤੇ ਹਮਲਾ ਕਰ ਦਿੱਤਾ, ਜਿਸ ਨਾਲ ਹਿੰਦੂ ਅਤੇ ਸਿੱਖ ਭੜਕ ਉੱਠੇ। ਪੈਰੋਵਾਲ ਸੰਧੀ ਰਾਹੀਂ ਰਾਣੀ ਜਿੰਦਨ ਨੂੰ ਪ੍ਰਸ਼ਾਸਨ ਤੋਂ ਹਟਾ ਦਿੱਤਾ ਗਿਆ ਤੇ ਪਹਿਲਾਂ ਸ਼ੇਖੂਪੁਰਾ ਫਿਰ ਬਨਾਰਸ ਭੇਜ ਦਿੱਤਾ ਗਿਆ। ਇਸ ਕਾਰਨ ਸਿੱਖ ਬ੍ਰਿਟਿਸ਼ ਵਿਰੁੱਧ ਹੋ ਗਏ। ਬ੍ਰਿਟਿਸ਼ ਰੈਜ਼ੀਡੈਂਟ ਨੇ ਮੂਲਰਾਜ ਨੂੰ ਮੁਲਤਾਨ ਦਾ ਨਾਜ਼ਿਮ ਜਾਂ ਗਵਰਨਰ ਨਿਯੁਕਤ ਕੀਤਾ, ਪਰ ਉਸ ਦੀ ਸਾਲਾਨਾ ਆਮਦਨ 20 ਲੱਖ ਤੋਂ ਵਧਾ ਕੇ 30 ਲੱਖ ਕਰ ਦਿੱਤੀ। ਜਦ ਮੂਲਰਾਜ ਨੇ ਇਹ ਘਟਾਉਣ ਦੀ ਮੰਗ ਕੀਤੀ ਤਾਂ ਇਹਨਾਂ ਦੀ ਮੰਗ ਰੱਦ ਕਰ ਦਿੱਤੀ ਗਈ। ਇਸ ਕਾਰਨ ਮੂਲਰਾਜ ਨੇ ਬ੍ਰਿਟਿਸ਼ ਵਿਰੁੱਧ ਬਗਾਵਤ ਕਰ ਦਿੱਤੀ। ਚਤਰ ਸਿੰਘ ਅਟਾਰੀਵਾਲਾ ਹਜ਼ਾਰਾ ਦਾ ਨਾਜ਼ਿਮ ਬਣਾਇਆ ਗਿਆ ਅਤੇ ਉਸ ਦੀ ਮਦਦ ਲਈ ਕੈਪਟਨ ਐਬਟ ਨਿਯੁਕਤ ਕੀਤਾ ਗਿਆ। ਐਬਟ ਨੇ ਰੁੱਖੇ ਵਿਵਹਾਰ ਕਾਰਨ ਚਤਰ ਸਿੰਘ ਨੂੰ ਬ੍ਰਿਟਿਸ਼ ਉੱਤੇ ਸ਼ੱਕ ਹੋਇਆ ਅਤੇ ਉਸਨੇ ਵੀ ਬਗਾਵਤ ਕਰ ਦਿੱਤੀ। ਮੂਲਰਾਜ, ਚਤਰ ਸਿੰਘ ਅਤੇ ਸ਼ੇਰ ਸਿੰਘ ਦੀ ਬਗਾਵਤ ਨੇ ਲਾਰਡ ਡਲਹਾਜ਼ੀ ਨੂੰ ਜੰਗ ਸ਼ੁਰੂ ਕਰਨ ਦਾ ਮੌਕਾ ਦੇ ਦਿੱਤਾ। ਬ੍ਰਿਟਿਸ਼ ਫੌਜ ਨੇ ਸਤਲੁਜ ਪਾਰ ਕਰਕੇ ਲਾਹੌਰ ਤੇ ਹਮਲਾ ਕਰ ਦਿੱਤਾ ਅਤੇ ਦੂਜਾ ਅੰਗਰੇਜ਼ ਸਿੱਖ ਯੁੱਧ ਸ਼ੁਰੂ ਹੋ ਗਿਆ। ਅਗਲਾ ਇੱਥੇ ਦੱਸਿਆ ਗਿਆ ਸੈਕਿੰਡ ਐਂਗਲੋ ਸਿੱਖ ਵਾਰ ਦੇ ਜਿਹੜੇ ਇਵੈਂਟਸ ਹੈਗੇ ਨੇ, ਠੀਕ ਹੈ, ਉਹਨਾਂ ਬਾਰੇ ਤੁਸੀਂ ਚਰਚਾ ਕਰਨੀ ਹੈ, ਜਾਂ ਤੁਸੀਂ ਕਹਿ ਸਕਦੇ ਹੋ ਵੀ ਦੂਜੇ ਅੰਗਰੇਜ਼ ਸਿੱਖ ਯੁੱਧ ਦੀਆਂ ਮੁੱਖ ਘਟਨਾਵਾਂ ਦੱਸੋ। ਪਹਿਲਾ, ਰਾਮਨਗਰ ਦੀ ਲੜਾਈ 22 ਨਵੰਬਰ 1848। ਸ਼ੇਰ ਸਿੰਘ ਅਟਾਰੀਵਾਲਾ ਦੀ ਫੌਜ ਨੇ ਇੱਕ ਹੱਗ, ਮਤਲਬ ਇਹ ਜਿਹੜੇ ਸੀਗੇ ਉਹਨਾਂ ਨੇ ਹੱਗ ਗੋਫ ਦੀ ਫੌਜ ਨੂੰ ਹਰਾ ਦਿੱਤਾ ਸੀ ਅਤੇ ਦੋ ਮਸ਼ਹੂਰ ਬ੍ਰਿਟਿਸ਼ ਜਨਰਲ ਜਿਹੜੇ ਸੀਗੇ, ਮਸ਼ਹੂਰ ਬ੍ਰਿਟਿਸ਼ਰਸ ਦੇ ਜਨਰਲ, ਉਹ ਮਾਰੇ ਗਏ ਸੀ। ਠੀਕ ਹੈ, ਦੂਜਾ ਆ ਜਾਂਦਾ ਹੈ ਚਿਲਿਆਂਵਾਲਾ ਦੀ ਲੜਾਈ 13 ਜਨਵਰੀ 1849, ਸਿੱਖਾਂ ਨੇ ਬ੍ਰਿਟਿਸ਼ ਫੌਜ ਨੂੰ ਭਾਰੀ ਨੁਕਸਾਨ ਪਹੁੰਚਾਇਆ। ਫਿਰ ਉਸ ਤੋਂ ਬਾਅਦ ਮੁਲਤਾਨ ਤੇ ਕਬਜ਼ਾ 22 ਜਨਵਰੀ 1849, ਮੂਲ ਰਾਜ ਨੇ ਹਥਿਆਰ ਸੁੱਟ ਦਿੱਤੇ ਅਤੇ ਬ੍ਰਿਟਿਸ਼ ਨੇ ਮੁਲਤਾਨ ਤੇ ਕਬਜ਼ਾ ਕਰ ਲਿਆ। ਚੌਥਾ, ਗੁਜਰਾਤ ਦੀ ਲੜਾਈ 21 ਫਰਵਰੀ 1849, ਸਿੱਖਾਂ ਦੀ ਗੋਲਾਬਾਰੀ ਖਤਮ ਹੋਣ ਕਰਕੇ ਉਹਨਾਂ ਨੂੰ ਹਾਰ ਸਹਿਣੀ ਪਈ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਹੈ ਦੂਜੀ ਅੰਗਰੇਜ਼ ਸਿੱਖ ਯੁੱਧ ਦੇ ਨਤੀਜੇ ਕੀ ਸੀ। ਪਹਿਲਾ, ਪੰਜਾਬ ਰਾਜ ਖਤਮ ਕਰ ਦਿੱਤਾ ਗਿਆ। ਮਹਾਰਾਜਾ ਦਲੀਪ ਸਿੰਘ ਨੂੰ ਬਰਖਾਸਤ ਕਰਕੇ ਸਿੰਗਾਪੁਰ ਭੇਜ ਦਿੱਤਾ ਗਿਆ। ਮੂਲ ਰਾਜ ਨੂੰ ਕਾਲਾ ਪਾਣੀ ਦੀ ਸਜ਼ਾ ਮਿਲੀ। ਚੌਥਾ, ਖਾਲਸਾ ਫੌਜ ਨੂੰ ਤੋੜ ਦਿੱਤਾ, ਖਤਮ ਕਰ ਦਿੱਤਾ ਗਿਆ ਤੇ ਸਿੱਖ ਜਵਾਨਾਂ ਤੋਂ ਹਥਿਆਰ ਲੈ ਲਏ ਗਏ। ਫਿਰ ਅੰਗਰੇਜ਼ਾਂ ਨੇ ਪੰਜਾਬ 'ਚ ਨਵੀਆਂ ਸੜਕਾਂ ਅਤੇ ਫੌਜੀ ਕੈਂਪ ਬਣਾਏ। ਉਸ ਤੋਂ ਬਾਅਦ ਆ ਜਾਂਦਾ ਜਿਹੜੇ ਅੰਗਰੇਜ਼ ਹੈਗੇ ਨੇ, ਉਹਨਾਂ ਨੇ ਆਪਣੇ ਬੰਦਿਆਂ ਨੂੰ, ਅੰਗਰੇਜ਼ਾਂ ਨੂੰ ਨਵੀਆਂ ਪ੍ਰਸ਼ਾਸਨ ਦੇ ਵਿੱਚ ਜਿਹੜੀਆਂ ਪੋਸਟਾਂ ਹੈਗੀਆਂ ਨੇ ਉਹਨਾਂ ਤੇ ਨਿਯੁਕਤ ਕੀਤਾ। ਠੀਕ ਹੈ, ਤੇ ਪੰਜਾਬ ਨੂੰ ਅਨੈਕਸ ਕਰਕੇ ਆਪਣੇ ਕੰਟਰੋਲ ਦੇ ਵਿੱਚ ਲੈ ਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਕੈਂਟੋਨਮੈਂਟਸ ਬਣਾਏ। ਆ ਪੰਜਾਬ ਇੱਥੇ ਆ ਜਾਂਦਾ ਨਾ ਨਾਰਥ ਵੈਸਟਰਨ ਪਾਰਟ, ਇਹ ਤਕੜਾ ਕਰਨ ਲਈ ਤਾਂ ਕਿ ਉਹ ਅਫਗਾਨਾ ਦੇ ਅਗੇਂਸਟ ਇੱਕ ਬਫਰ ਸਟੇਟ ਬਣਾਇਆ ਜਾ ਸਕੇ। ਤੇ ਕੁਝ ਨਾ ਪ੍ਰਿੰਸਲੀ ਸਟੇਟ ਸੀਗੀਆਂ ਜਿੱਥੇ ਰਾਜੇ ਮਹਾਰਾਜੇ ਜਿਹੜੇ ਰੂਲ ਕਰਦੇ ਸੀ, ਉਹਨਾਂ ਨੇ ਬਸ ਆਪਣੀ ਹਕੂਮਤ ਕੈਰੀ ਔਨ ਰੱਖਣ ਲਈ, ਜਾਰੀ ਰੱਖਣ ਦੇ ਲਈ ਬ੍ਰਿਟਿਸ਼ਰਸ ਦੀ ਸੈਕਿੰਡ ਮਹਾਯੁੱਧ ਦੇ ਵਿੱਚ, ਸੈਕਿੰਡ ਵਰਲਡ ਵਾਰ ਦੇ ਵਿੱਚ ਮਦਦ ਕੀਤੀ, ਜਿਹਦੇ ਕਰਕੇ ਅੰਗਰੇਜ਼ਾਂ ਨੇ ਕਿਹਾ ਵੀ ਚਲੋ ਤੁਹਾਡਾ ਜਿਹੜਾ ਪ੍ਰਸ਼ਾਸਨ ਹੈਗਾ ਉਹਨੂੰ ਆਪਾਂ ਆਪਣੇ ਰਾਜ ਦੇ ਵਿੱਚ ਨਹੀਂ ਸ਼ਾਮਲ ਕਰਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆ ਜਾਂਦਾ ਹੈ ਜੀ how did British annex Punjab. Britishers ਜਿਹੜੇ ਸੀਗੇ ਉਹਨਾਂ ਨੇ ਪੰਜਾਬ ਨੂੰ ਕਿਵੇਂ ਅਨੈਕਸ ਕੀਤਾ, ਕਹਿਣ ਦਾ ਮਤਲਬ ਆਪਣੇ ਕਬਜ਼ੇ ਦੇ ਵਿੱਚ ਕਿਵੇਂ ਕਰ ਲਿਆ ਸੀ, ਕਿਹੜੇ ਕਿਹੜੀਆਂ ਸ਼ਰਤਾਂ ਸੀਗੀਆਂ, ਕੀ ਕੀ ਹੋਇਆ ਸੀ। ਠੀਕ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿਵੇਂ ਆਪਣੇ ਕੰਟਰੋਲ ਵਿੱਚ ਲਿਆ, ਉਹ ਦੱਸਿਆ ਗਿਆ। ਦੇਖੋ ਇੱਥੇ ਲਾਰਡ ਹਾਰਡਿੰਗ ਨੇ ਪਹਿਲੇ ਯੁੱਧ ਤੱਕ ਪੰਜਾਬ ਨਹੀਂ ਜੋੜਿਆ ਸੀ ਆਪਣੇ ਪ੍ਰਸ਼ਾਸਨ ਦੇ ਵਿੱਚ। ਉਸ ਤੋਂ ਬਾਅਦ ਲਾਹੌਰ ਦੀ ਸੰਧੀ ਰਾਹੀਂ ਜਲੰਧਰ ਅਤੇ ਦੁਆਬਾ ਉਹਨੇ ਆਪਣੇ ਕੰਟਰੋਲ ਦੇ ਵਿੱਚ ਕਰ ਲਏ ਸੀ। ਠੀਕ ਹੈ, ਉਸ ਤੋਂ ਬਾਅਦ ਪੈਰੋਵਾਲ ਦੀ ਸੰਧੀ ਰਾਹੀਂ ਰਾਣੀ ਜਿੰਦਨ ਨੂੰ ਰਾਜ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਤੇ ਉੱਥੇ ਕਾਉਂਸਲ ਆਫ ਰੀਜੈਂਸੀ ਬਣਾਈ ਗਈ, 8 ਸਰਦਾਰਾਂ ਦੀ ਇੱਕ ਟੀਮ ਜੋ ਕਿ ਉੱਥੇ ਦਾ ਪ੍ਰਸ਼ਾਸਨ ਚਲਾਏਗੀ। ਉਸ ਤੋਂ ਬਾਅਦ ਜਾਂ ਸੌਖੇ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਪੈਰੋਵਾਲ ਦੀ ਸੰਧੀ ਵਿੱਚ, ਇਸ ਸੰਧੀ ਅਨੁਸਾਰ ਮਹਾਰਾਣੀ ਜਿੰਦਨ ਨੂੰ ਰਾਜ ਪ੍ਰਸ਼ਾਸਨ ਤੋਂ ਅਲੱਗ ਕਰ ਦਿੱਤਾ ਗਿਆ ਤੇ ਕਿਉਂਕਿ ਮਹਾਰਾਜਾ ਦਲੀਪ ਸਿੰਘ ਉਸ ਸਮੇਂ ਇੱਕ ਨਾਬਾਲਿਗ ਸਨ, ਇਸ ਕਰਕੇ ਜਿਹੜੀ ਰਜੈਂਸੀ ਕਾਉਂਸਲ ਸੀ, ਉਹਨਾਂ ਨੂੰ ਰਾਜ ਕਰਨ ਦਾ ਜਿਹੜਾ ਕੰਮ ਸੀਗਾ, ਪ੍ਰਸ਼ਾਸਨ ਚਲਾਉਣ ਦਾ, ਉਹ ਸੌਂਪ ਦਿੱਤਾ ਗਿਆ ਸੀ। ਠੀਕ ਹੈ। ਲਾਰਡ ਡਲਹੌਜ਼ੀ ਦੀ ਨਿਯੁਕਤੀ ਹੋਈ। ਲਾਰਡ ਹਾਰਡਿੰਗ ਦੀ ਥਾਂ ਤੇ ਲਾਰਡ ਡਲਹੌਜ਼ੀ ਭਾਰਤ ਦਾ ਗਵਰਨਰ ਜਨਰਲ ਬਣਿਆ। ਉਸਨੇ ਸਭ ਤੋਂ ਪਹਿਲਾਂ ਪੰਜਾਬ ਨੂੰ ਬਰਤਾਨਵੀ ਸਾਮਰਾਜ ਵਿੱਚ ਸ਼ਾਮਲ ਕਰਨ ਦਾ ਫੈਸਲਾ ਲੈ ਲਿਆ। ਫਿਰ ਮਹਾਰਾਜਾ ਦਲੀਪ ਸਿੰਘ ਤੇ ਦਬਾਅ ਪਾਇਆ ਗਿਆ। 29 ਮਾਰਚ 1849 ਨੂੰ ਅੰਗਰੇਜ਼ੀ ਅਧਿਕਾਰੀ ਜਿਹੜੇ ਹੈਗੇ ਨੇ, ਉਹਨਾਂ ਦਾ ਨਾਮ ਸੀਗਾ ਆਪਣਾ ਇਹ ਐਲੀਅਟ, ਠੀਕ ਹੈ। ਤੇ ਅੰਗਰੇਜ਼ ਅਧਿਕਾਰੀ ਐਲੀਅਟ ਨੇ ਮਹਾਰਾਜਾ ਦਲੀਪ ਸਿੰਘ ਅਤੇ ਰੇਜੈਂਸੀ ਕਾਉਂਸਲ ਦੇ ਮੈਂਬਰਾਂ ਉੱਤੇ ਦਬਾਅ ਪਾ ਕੇ ਇੱਕ ਸੰਧੀ ਤੇ ਹਸਤਾਖਰ ਕਰਾ ਲਏ। ਸੰਧੀ ਦੇ ਨਤੀਜੇ ਕੀ ਸੀ? ਮਹਾਰਾਜਾ ਦਲੀਪ ਸਿੰਘ ਨੂੰ ਗੱਦੀ ਤੋਂ ਹਟਾ ਦਿੱਤਾ ਗਿਆ ਤੇ ਪੰਜਾਬ ਦੀ ਪੂਰੀ ਜਾਇਦਾਦ ਅੰਗਰੇਜ਼ਾਂ ਨੇ ਆਪਣੇ ਕੰਟਰੋਲ 'ਚ ਲੈ ਲਈ ਤੇ ਲਾਹੌਰ ਦਰਬਾਰ ਵਿੱਚ ਘੋਸ਼ਣਾ ਹੋਈ। ਹੈਨਰੀ ਐਲੀਅਟ ਨੇ ਲਾਹੌਰ ਦਰਬਾਰ 'ਚ ਲਾਰਡ ਡਲਹਾਜ਼ੀ ਵੱਲੋਂ ਇੱਕ ਐਲਾਨ ਪੜ੍ਹ ਕੇ ਸੁਣਾਇਆ। ਇਸ ਐਲਾਨ ਅਨੁਸਾਰ ਪੰਜਾਬ ਨੂੰ ਅੰਗਰੇਜ਼ੀ ਰਾਜ ਵਿੱਚ ਸ਼ਾਮਲ ਕਰ ਲਿਆ ਗਿਆ। ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਕੁਐਸਚਨ ਆਨਸਰ ਸਮਝ ਆ ਗਏ ਹੋਣਗੇ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫਿਰ ਮਿਲਾਂਗੇ। ਚੈਪਟਰ ਦੀ ਵੀਡੀਓ ਆਲਰੇਡੀ ਅਪਲੋਡਡ ਹੈ। Till then, take care, bye bye.